ਬੀਤੀ ਰਾਤ ਸ਼੍ਰੀ ਬਾਬਾ ਭੂਤਨਾਥ ਗਊਸ਼ਾਲਾ ਨੂਰਮਹਿਲ ਵਿਖੇ ਅੱਗ ਦੀ ਚੰਗਿਆੜੀ ਨਾਲ ਤੂੜੀ ਦੇ 2 ਵੱਡੇ ਗੋਦਾਮਾਂ ਨੂੰ ਅੱਗ ਲੱਗ ਗਈ। ਅੱਜ ਸਵੇਰੇ ਤੜਕਸਾਰ ਗਊਸ਼ਾਲਾ ਦੇ ਕਰਮਚਾਰੀਆਂ ਨੇ ਰੋਜ਼ਾਨਾ ਦੀ ਤਰ੍ਹਾਂ ਉੱਠ ਕੇ ਦੇਖਿਆ ਤਾਂ ਤੂੜੀ ਦੇ ਗੋਦਾਮਾਂ ਵਿੱਚ ਲੱਗੀ ਅੱਗ ਦਾ ਧੂੰਆਂ ਅਸਮਾਨ ਛੂਹ ਰਿਹਾ ਸੀ। ਇਹਨਾਂ ਕਰਮਚਾਰੀਆਂ ਨੇ ਜਦੋਂ ਮੰਦਿਰ ਕਮੇਟੀ ਦੇ ਪ੍ਰਧਾਨ ਸ਼੍ਰੀ ਰਾਜਕੁਮਾਰ ਮੈਨ ਅਤੇ ਹੋਰ ਮੈਂਬਰਾਂ ਨੂੰ ਇਸ ਦੀ ਸੂਚਨਾ ਦਿੱਤੀ ਤਾਂ ਕਮੇਟੀ ਦੇ ਮੈਂਬਰਾਂ ਵਿੱਚ ਭੱਜ ਦੌੜ ਪੈ ਗਈ ਅਤੇ ਹੋਰ ਸ਼ਹਿਰਦਾਰ ਵੀ ਇਹ ਖਬਰ ਸੁਣਦਿਆਂ ਸਾਰ ਹੀ ਗਊਸ਼ਾਲਾ ਵਿਖੇ ਪਹੁੰਚਣਾ ਸ਼ੁਰੂ ਹੋ ਗਏ। ਅੱਜ ਦੁਪਹਿਰ ਤੱਕ ਵੀ ਇਹ ਅੱਗ ਸੁਲਗ ਰਹੀ ਸੀ ਅਤੇ ਭਾਂਬੜ ਮਚ ਰਹੇ ਸਨ। ਅੱਗ ਲੱਗਣ ਦੇ ਕਾਰਨਾਂ ਦੇ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਗਊਸ਼ਾਲਾ ਦੇ ਪ੍ਰਬੰਧਕ ਨੇ ਦੱਸਿਆ ਕਿ 700 ਟਰਾਲੀ ਤੂੜੀ, ਜੋ ਕਿ ਲਗਭਗ 17 ਲੱਖ ਰੁਪਏ ਦੀ ਬਣਦੀ ਹੈ ਅਤੇ ਜੋ ਦਾਨੀ ਸੱਜਣਾ ਦੇ ਸਹਿਯੋਗ ਨਾਲ ਇਕੱਠੀ ਕੀਤੀ ਗਈ ਸੀ, ਅੱਗ ਦੀ ਲਪੇਟ ਵਿੱਚ ਆਉਣ ਨਾਲ ਨੁਕਸਾਨੀ ਗਈ ਹੈ। ਇਸ ਤੋਂ ਇਲਾਵਾ ਗਊਸ਼ਾਲਾ ਦਾ ਇੱਕ ਟਰੈਕਟਰ ਅਤੇ ਹੋਰ ਮਸ਼ੀਨਰੀ ਵੀ ਇਸ ਅੱਗ ਦੀ ਲਪੇਟ ਵਿੱਚ ਆ ਚੁੱਕੇ ਨੇ। Doaba Hulchul channel ਦੀ ਟੀਮ ਨੇ ਜਦੋਂ ਜਾ ਕੇ ਮੌਕਾ ਦੇਖਿਆ ਤਾਂ ਅੱਜ ਬਾਅਦ ਦੁਪਹਿਰ ਤੱਕ ਫਾਇਰ ਬ੍ਰਿਗੇਡ ਦੀ ਮਦਦ ਨਾਲ ਵੀ ਇਸ ਅੱਗ ਨੂੰ ਕਾਬੂ ਨਹੀਂ ਕੀਤਾ ਜਾ ਸਕਿਆ। ਬਹੁਤ ਵੱਡੀ ਗਿਣਤੀ ਵਿੱਚ ਫਾਇਰ ਬ੍ਰਿਗੇਡ ਦੇ ਕਰਮਚਾਰੀ ਅਤੇ ਗਊ ਸੇਵਕ ਅਤੇ ਆਮ ਲੋਕ ਵੀ ਅੱਗ ਬੁਝਾਉਣ ਲਈ ਆਪਣੇ ਯਤਨ ਕਰ ਰਹੇ ਸਨ। ਗਊਸ਼ਾਲਾ ਦੇ ਪ੍ਰਬੰਧਕ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਤੂੜੀ ਤੋਂ ਇਲਾਵਾ ਗਊਸ਼ਾਲਾ ਦੇ ਟਰੈਕਟਰ ਅਤੇ ਹੋਰ ਮਸ਼ੀਨਰੀ ਤੋਂ ਇਲਾਵਾ ਗੋਦਾਮਾਂ ਦੀਆਂ ਛੱਤਾਂ ਅਤੇ ਸੈਂਡ ਆਦਿ ਦਾ ਨੁਕਸਾਨ 50 ਲੱਖ ਤੱਕ ਵੀ ਪਹੁੰਚ ਸਕਦਾ ਹੈ। ਪ੍ਰਬੰਧਕ ਨੇ ਪੰਜਾਬ ਸਰਕਾਰ ਦੇ ਸਥਾਨਕ ਸਰਕਾਰਾਂ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਹ ਗਊਸ਼ਾਲਾ ਸਥਾਨਕ ਨਗਰ ਕੌਂਸਲ ਦੀ ਕੈਟਲ ਪੌਂਡ ਹੈ, ਜਿਸ ਵਿੱਚ ਗਊਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਗਊਸ਼ਾਲਾ ਦੇ ਪ੍ਰਬੰਧਕਾਂ ਨੇ ਸਰਕਾਰ ਤੋਂ 50 ਲੱਖ ਦੀ ਮੰਗ ਕਰਦਿਆਂ ਕਿਹਾ ਕਿ ਗਊਆਂ ਦੀ ਤੂੜੀ, ਚਾਰੇ ਅਤੇ ਹੋਰ ਸ਼ੈੱਡਾਂ ਤੇ ਆਉਣ ਵਾਲੇ ਖਰਚੇ ਦੀ ਭਰਪਾਈ ਪੰਜਾਬ ਸਰਕਾਰ ਪਹਿਲ ਦੇ ਆਧਾਰ ਤੇ ਕਰੇ। ਨੂਰਮਹਿਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਖਬਰ।
ਜੀ ਕੱਲ੍ਹ ਜੀ ਇਹ ਜਿਹੜੀ ਭੂਤਨਾਥ ਮੰਦਿਰ ਦੇ ਵਿੱਚ ਗਊਸ਼ਾਲਾ ਦੇ ਵਿੱਚ ਕਹਿੰਦੇ ਅੱਗ ਲੱਗੀ ਹੈ ਜੀ, ਇਹਦਾ ਕੀ ਕਾਰਨ ਹੈ ਜੀ?
ਦੇਖੋ ਜੀ, ਕਾਰਨ ਤਾਂ ਸਾਨੂੰ ਹਾਲੇ ਪਤਾ ਨਹੀਂ ਲੱਗ ਸਕਿਆ। ਅਸੀਂ ਤਾਂ ਆਰਾਮ ਨਾਲ ਨਾਰਮਲ ਬੜੇ ਖੁਸ਼ ਸੀਗੇ ਕਿ ਲੋਕਾਂ ਦੇ ਸਹਿਯੋਗ ਦੇ ਨਾਲ, ਦਾਨ ਦੇ ਨਾਲ ਇਸ ਵਾਰੀ ਅਸੀਂ ਜਿਹੜਾ ਆਪਣਾ ਟਾਰਗੇਟ ਸੀਗਾ ਤੂੜੀ ਦਾ, ਕਾਫੀ ਵਧੀਆ ਤਰੀਕੇ ਨਾਲ ਪੂਰਾ ਕਰਨ 'ਚ ਸਫਲ ਰਹੇ ਹਾਂ। ਪਰ ਅਚਾਨਕ ਅੱਜ ਸਵੇਰੇ ਸਾਨੂੰ ਲੇਬਰ ਤੋਂ ਸੂਚਨਾ ਮਿਲੀ, ਜਿਹੜੇ ਰਾਤੀ ਸਾਡੇ ਇੱਥੇ ਵਰਕਰਸ ਆਉਂਦੇ ਆ, ਕਿ ਧੂੰਆਂ ਨਿਕਲ ਰਿਹਾ ਸ਼ੈੱਡਾਂ ਦੇ ਵਿੱਚੋਂ ਤੇ ਸਾਰੇ ਨੱਠ ਭਜਾਈ ਪੈ ਗਈ। ਸਾਡੇ ਸਾਰੇ ਕਮੇਟੀ ਦੇ ਮੈਂਬਰਾਂ ਜਿਹੜੇ ਆ ਸਵੇਰੇ ਹੀ ਇੱਥੇ ਪਹੁੰਚ ਗਏ ਜਦੋਂ ਹੀ ਪਤਾ ਲੱਗਾ ਤੇ ਅਸੀਂ ਅੱਗ ਬੁਝਾਉਣ ਦੇ ਯਤਨ ਜਿਹੜੇ ਆਪਣੇ ਜਾਰੀ ਕਰਤੇ। ਤੇ ਇਸ ਦੇ ਨਾਲ ਨਾਲ ਫਿਰ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਬੇਨਤੀ ਕੀਤੀ ਤੇ ਉਹਨਾਂ ਦੀ ਗੱਡੀ ਵੀ ਆ ਗਈ। ਦੋ ਗੱਡੀਆਂ ਆ ਗਈਆਂ, ਇੱਕ ਗੱਡੀ ਹੁਣ ਗਈ ਹੋਈ ਹੈ। ਦੁਬਾਰਾ ਫਿਰ ਇੱਕ ਗੱਡੀ ਅਸੀਂ ਜਲੰਧਰ ਤੋਂ ਫੋਨ ਕਰਕੇ ਹੁਣੀ ਸੱਦੀ ਹੈ, ਮੇਰੇ ਖਿਆਲ ਨਕੋਦਰ ਪਹੁੰਚ ਗਈ ਹੋਣੀ ਹੈ।
ਪਰ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਅਸੀਂ ਦੇਖਿਆ ਕਿ ਸਾਰਾ ਹੀ ਜਿਹੜੀ ਇਹ ਤੂੜੀ ਨੂੰ ਅੱਗ ਲੱਗੀ ਆ, ਇਹਦੇ ਨਾਲ ਬਹੁਤ ਵੱਡਾ ਸਾਡਾ ਜਾਨੀ ਮਾਲੀ ਨੁਕਸਾਨ ਹੋ ਰਿਹਾ। ਸਾਡੇ ਲਈ ਬੜਾ ਪੀੜਾਦਾਇਕ ਆ, ਬੜਾ ਦੁਖਦਾਇਕ ਆ ਕਿ ਅਸੀਂ ਇੱਕ ਇੱਕ ਦੋ ਦੋ ਟਰਾਲੀਆਂ ਦੀ ਲੋਕਾਂ ਨੂੰ ਬੇਨਤੀ ਕਰਕੇ ਇਸ ਮਿਸ਼ਨ ਤੱਕ ਪੂਰਾ ਕਰਨ ਤੇ ਪਹੁੰਚੇ ਸੀ।
ਕਾਲੜਾ ਜੀ, ਇਹ ਕਿੰਨੀਆਂ ਟਰਾਲੀਆਂ ਹੋ ਸਕਦੀਆਂ ਜਾਂ ਕਿੰਨੇ ਲੱਖ ਦਾ ਨੁਕਸਾਨ ਹੋ ਸਕਦਾ ਜੀ?
ਜੇ ਅਸੀਂ ਨੁਕਸਾਨ ਲਾਈਏ ਤਾਂ ਸਾਡਾ ਇਹ ਨੁਕਸਾਨ ਜਿਹੜਾ 50 ਕੁ ਲੱਖ ਰੁਪਏ ਦਾ ਹੋ ਗਿਆ, ਕਿਉਂਕਿ ਸਾਡੀ 15 ਤੋਂ 20 ਲੱਖ ਦੀ ਤੂੜੀ ਜਿਹੜੀ ਅਸੀਂ ਉਹ ਸਟੋਰ ਕਰ ਚੁੱਕੇ ਸੀ ਤੇ ਗੋਡਾਊਨ ਅਸੀਂ ਬੜੇ ਖੁਸ਼ ਸੀਗੇ ਕਿ ਐਨ ਬਿਲਕੁਲ ਬੰਦ ਕਰਤੇ ਵੀ ਆਹਿਸਤਾ ਆਹਿਸਤਾ ਸਾਡਾ ਸਾਰਾ ਸਾਲ ਜਿਹੜਾ ਖਰਚਾ ਨਿਕਲੇਗਾ। ਸਾਡੀ 700 ਟਰਾਲੀ ਸੀਗੀ ਜਿੱਥੇ ਖਰਚਾ 2500 ਰੁਪਏ ਆ ਜਾਂਦਾ ਉਹਨੂੰ ਲੋਡ ਅਨਲੋਡ ਦਾ, ਉਹਨੂੰ ਗੋਡਾਊਨ ਨੂੰ ਭਰਨ ਦਾ ਪੱਖਿਆਂ ਦੇ ਨਾਲ ਜਾਂ ਹੋਰ। ਤੇ ਇਸ ਤੋਂ ਇਲਾਵਾ ਹਾਲੇ ਅਸੀਂ ਪੂਰਾ ਜਿੱਦਾਂ ਜਿੱਦਾਂ ਪੈਸੇ ਸਾਨੂੰ ਦਾਨੀ ਸੱਜਣ ਭੇਜਦੇ ਰਹੇ, ਅਸੀਂ ਉਹ ਆਪਣੀ ਤੂੜੀ ਸਟਾਉਂਦੇ ਰਹੇ ਹਾਂ। ਪਰ ਹਾਲੇ ਜਿਹੜਾ ਪੂਰਾ ਹੈਗਾ ਐਸਟੀਮੇਟ ਜਿਹੜਾ ਇਕੱਲਾ ਤੂੜੀ ਦਾ, ਸਾਨੂੰ ਉਮੀਦ ਆ, ਲੱਗਦਾ ਇੱਦਾਂ ਜੋ ਸਾਡਾ ਬਜਟ ਆ ਕਿ 15 ਤੋਂ 17 ਲੱਖ ਰੁਪਏ ਦਾ ਨੁਕਸਾਨ ਜਿਹੜਾ ਇਕੱਲਾ ਤੂੜੀ ਦਾ ਹੋਇਆ। ਪਰ ਹੋਰ ਵੀ ਦੁਖਦਾਈ ਮੰਦਭਾਗਾ ਹੈ ਕਿ ਇਸ ਤੂੜੀ ਦੀ ਸੇਕ ਦੇ ਨਾਲ, ਇਸ ਅੱਗ ਦੇ ਸੇਕ ਦੇ ਨਾਲ ਸਾਡੀਆਂ ਜਿਹੜੀਆਂ ਦੋ ਸ਼ੈੱਡਾਂ ਸੀਗੀਆਂ, ਵੱਡੇ ਵੱਡੇ ਜਿੱਦਾਂ ਕੋਲਡ ਸਟੋਰ ਹੁੰਦੇ ਆ, ਇਸ ਤਰ੍ਹਾਂ ਦੇ ਸਾਡੇ ਵੱਡੇ ਗੋਡਾਊਨ ਬਣਾਏ ਹੋਏ ਆ ਜਿਹ 'ਚ ਸਾਰੇ ਸਾਲ ਦੀ ਤੂੜੀ ਸਟੋਰ ਕਰਦੇ ਆ। ਉਹਨਾਂ ਦੇ ਜਿਹੜੀਆਂ ਥੱਲੇ ਕੈਂਚੀਆਂ ਵਗੈਰਾ ਜਾਂ ਐਂਗਲ ਲੱਗੇ ਹੁੰਦੇ ਆ, ਉਹ ਵੀ ਮੈਲਟ ਹੋ ਕੇ ਉਹ ਹੋ ਗਏ। ਜੇ ਅਸੀਂ ਕੁੱਲ ਮਿਲਾ ਕੇ ਇਹ ਦੇਖੀਏ, ਸਾਡੀਆਂ ਕੰਧਾਂ ਜਿਹੜੀਆਂ ਨੇ ਉਹ ਵੀ ਨੁਕਸਾਨੀਆਂ ਗਈਆਂ। 50 ਲੱਖ ਦੇ ਕਰੀਬ ਸਾਡਾ ਜਿਹੜਾ ਹੈ ਖਰਚਾ ਸਿਰਫ ਅੱਗ ਲੱਗਣ ਦੇ ਨਾਲ ਅਸੀਂ ਉਹਦਾ ਸਾਹਮਣਾ ਕਰ ਰਹੇ ਹਾਂ। ਬੜਾ ਸਾਡੇ ਵਿੱਚ ਰੋਸ, ਸੋਗ ਆ ਪੂਰੇ ਮੈਂਬਰਾਂ ਦੇ ਵਿੱਚ, ਸ਼ਹਿਰਦਾਰ ਜਿੰਨੇ ਵੀ ਗਊ ਭਗਤ ਨੇ, ਕਿ ਹੋਇਆ ਤਾਂ ਹੋਇਆ ਕੀ।
ਜਿਹੜੇ ਸ਼ਿਵ ਭਗਤਾਂ ਨੇ ਤੁਹਾਡੇ ਇੱਕ ਸੁਨੇਹੇ ਤੇ ਇੱਥੇ ਟਰਾਲੀਆਂ ਭੇਜੀਆਂ ਜਾਂ ਦਾਨ ਦਿੱਤਾ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਦਾ ਮੈਸੇਜ ਤਾਂ ਇਹ ਦੇਣਾ, ਉਹਨਾਂ ਤੋਂ ਪਹਿਲਾਂ ਮੈਂ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦਾ, ਸਥਾਨਕ ਸਰਕਾਰਾਂ ਵਿਭਾਗ, ਇਹ ਗਊਸ਼ਾਲਾ ਸਾਨੂੰ ਹੈਂਡਓਵਰ ਕੀਤੀ ਗਈ ਹੈ, ਕੈਟਲ ਪੌਂਡ ਹੈ ਇਹ ਸਰਕਾਰ ਦੀ। ਤੇ ਹੁਣ ਮੈਂ ਮੰਦਿਰ ਸ੍ਰੀ ਬਾਬਾ ਭੂਤਨਾਥ ਤੇ ਗਊਸ਼ਾਲਾ ਕਮੇਟੀ ਵੱਲੋਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਸਾਨੂੰ ਇਹਦਾ ਜਿਹੜਾ ਮੁਆਵਜ਼ਾ ਹੈਗਾ, ਉਹ ਘੱਟੋ ਘੱਟ 50 ਲੱਖ ਰੁਪਏ ਦਾ ਮੁਆਵਜ਼ਾ ਜਿਹੜਾ ਮੈਂ ਸਰਕਾਰ ਤੋਂ, ਕਮੇਟੀ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ, ਗਊ ਭਗਤਾਂ ਵੱਲੋਂ ਮੰਗ ਕਰਦਾ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਕਾਫੀ ਸਾਨੂੰ ਸਹਿਯੋਗ ਕੀਤਾ, ਫਿਰ ਵੀ ਅਸੀਂ ਜਿਹੜੇ ਗਊ ਭਗਤ ਨੇ, NRI, ਸਥਾਨਕ ਲੋਕ, ਉਹਨਾਂ ਨੂੰ ਤਾਂ ਬੇਨਤੀ ਕਰਾਂਗੇ, ਪਰ ਅਸੀਂ ਸਰਕਾਰ ਤੱਕ ਅਪਰੋਚ ਕਰਾਂਗੇ ਕਿ ਸਾਨੂੰ ਇਹ ਜਿਹੜਾ ਸਾਡਾ ਨੁਕਸਾਨਿਆ ਗਿਆ ਹੈ, ਜਿਸ ਤਰ੍ਹਾਂ ਕੋਈ ਹੋਰ ਘਟਨਾਵਾਂ ਹੋ ਜਾਂਦੀਆਂ ਨੇ ਤੇ ਸਰਕਾਰ ਮੁਆਵਜ਼ਾ ਦਿੰਦੀ ਹੈ, ਤਾਂ ਕੈਟਲ ਪੌਂਡ ਹੀ ਸਰਕਾਰ ਦੀ ਹੈ। ਤੇ ਉਹ ਮੈਂ ਕਮ ਸੇ ਕਮ 50 ਲੱਖ ਰੁਪਏ ਦੀ ਜਿਹੜੀ ਮੰਗ ਸਰਕਾਰ ਤੋਂ ਕਰਦਾ ਕਿ ਸਾਡੇ ਇਸ ਨੁਕਸਾਨ ਦੀ ਜਿਹੜੀ ਭਰਪਾਈ ਕੀਤੀ ਜਾਵੇ ਜਿੰਨੀ ਜਲਦੀ ਹੋ ਸਕਦਾ। ਜੇ ਨਹੀਂ ਕੀਤੀ ਗਈ ਤਾਂ ਆਉਣ ਵਾਲੇ ਸਮੇਂ 'ਚ ਸਾਡੀਆਂ ਗਊਆਂ ਭੁੱਖੀਆਂ ਮਰਨਗੀਆਂ। ਇਹ ਪੂਰੀ ਦੀ ਪੂਰੀ ਜ਼ਿੰਮੇਵਾਰੀ ਜਿਹੜੀ ਸਥਾਨਕ ਸਰਕਾਰਾਂ ਵਿਭਾਗ, ਨਗਰ ਕੌਂਸਲ ਨੂਰਮਹਿਲ ਦੀ ਬਣਦੀ ਆ ਕਿ ਅਸੀਂ ਉਹਨਾਂ ਦੀ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸਾਡੀ ਪਹਿਲ ਦੇ ਆਧਾਰ ਤੇ ਉਹਨਾਂ ਦੇ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਵੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਉਹ ਇੱਥੇ ਆ ਕੇ ਆਪਣੇ ਕਿਸੇ ਅਧਿਕਾਰੀਆਂ ਨੂੰ ਭੇਜਣ, ਆ ਕੇ ਸਾਡੀ ਸਿਚੁਏਸ਼ਨ ਦਾ ਜਾਇਜ਼ਾ ਲੈਣ ਤੇ ਜਲਦ ਤੋਂ ਜਲਦ ਸਾਨੂੰ ਜਿਹੜੀ ਹੈਗੀ ਆ ਉਹ ਗ੍ਰਾਂਟ ਰਿਲੀਜ਼ ਕੀਤੀ ਜਾਵੇ ਤਾਂ ਜੋ ਅਸੀਂ ਭਰਪਾਈ ਕਰ ਸਕੀਏ। ਨਗਰ ਕੌਂਸਲ ਦੀਆਂ ਇਹ ਕੈਟਲ ਪੌਂਡ ਆ, ਅਸੀਂ ਉਹਨੂੰ ਸੰਭਾਲ ਸਕੀਏ ਤੇ ਗਊਆਂ ਭੁੱਖੀਆਂ ਨਾ ਮਰ ਸਕਣ। ਧੰਨਵਾਦ।